ਆਪਣੇ ਬਜ਼ੁਰਗਾਂ ਨੂੰ ਨਜ਼ਰ ਅੰਦਾਜ਼ ਕਰ ਦੇਣਾ। ਜਿਵੇਂ ਭਈ ਪਹਿਲੇ ਲੋਕ ਜੰਗਲਾਂ ਵਿੱਚ ਚਲੇ ਜਾਂਦੇ ਸਨ ਤੇ ਮੇਰੇ ਪਾਤਸ਼ਾਹ ਕਹਿੰਦੇ ਨੇ, ਜੋਗ ਨਾ ਖਿੰਥੇ, ਜੋਗ ਨਾ ਡੰਡੇ, ਜੋਗ ਨਾ ਭਸਮ ਚੜ੍ਹਾਈਏ, ਜੋਗ ਨਾ ਮੁੰਡੀ ਮੁੰਡ ਮੁੰਡਾਈਏ, ਜੋਗ ਨਾ ਸਿੰਗੀ ਵਾਹੀਏ, ਅੰਜਨ ਮਾਹਿ ਨਿਰੰਜਨ ਰਹੀਏ, ਜੋਗ ਜੁਗਤ ਇਹ ਪਾਈਏ। ਤੇ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ, ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਅਸੀਂ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਣਾ ਹੈ। ਪਰ ਅੱਜ ਕੁਛ ਦੂਸਰਾ ਰੂਪ ਧਾਰਨ ਕਰ ਗਿਆ ਹੈ। ਜਿਵੇਂ ਅੱਜ ਦੇ ਨੌਜਵਾਨ ਬੱਚੇ ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰਦੇ, ਤੇ ਅੱਜ ਸਾਡੇ ਦੇਸ਼ ਦੇ ਵਿੱਚ ਵੀ ਜਿਵੇਂ ਪੱਛਮ ਦੇ ਵਿੱਚ ਬਹੁਤ ਸਾਰੇ ਬਿਰਧ ਆਸ਼ਰਮ ਖੁੱਲ੍ਹੇ ਨੇ, ਇਸ ਤਰ੍ਹਾਂ ਬੜੀ ਵੱਡੀ ਗਿਣਤੀ ਦੇ ਵਿੱਚ ਬਿਰਧ ਆਸ਼ਰਮ ਖੁੱਲ੍ਹੇ ਨੇ। ਤੇ ਉੱਥੇ ਜਾ ਕੇ ਬਜ਼ੁਰਗਾਂ ਨੂੰ ਅੱਜ ਦੇ ਨੌਜਵਾਨ ਜਾ ਕੇ ਬਿਠਾ ਆਉਂਦੇ ਹਨ, ਸੇਵਾ ਨਹੀਂ ਕਰਦੇ। ਸਰਬਜੀਤ ਸਿੰਘ ਧੂੰਦਾ, ਜੋ ਸਿੱਖ ਧਰਮ ਦੇ ਇੱਕ ਮਹਾਨ ਪ੍ਰਚਾਰਕ ਨੇ, ਉਹ ਕਹਿੰਦੇ ਨੇ, ਇੱਕ ਵਾਰ ਅਸੀਂ ਹਰਿਆਣੇ ਖੇਤਰ ਦੇ ਵਿੱਚ ਗਏ ਤੇ ਉੱਥੇ ਇੱਕ ਬਜ਼ੁਰਗ ਮਾਤਾ ਸੀ ਜੋ ਬਿਰਧ ਆਸ਼ਰਮ ਵਿੱਚ ਰਹਿੰਦੀ ਸੀ। ਸਪੈਸ਼ਲ ਉੱਥੋਂ ਦੀ ਸੰਗਤ ਮੈਨੂੰ ਉਹਨਾਂ ਦੇ ਨਾਲ ਮਿਲਾਉਣ ਵਾਸਤੇ ਲੈ ਗਈ ਤੇ ਉਹਨਾਂ ਦੇ ਨਾਲ ਮਿਲ ਕੇ, ਉਹਨਾਂ ਨਾਲ ਗੱਲਬਾਤ ਕਰਕੇ ਤੇ ਇਹ ਸਾਰੀ ਗੱਲ ਦਾ ਪਤਾ ਚੱਲਿਆ ਕਿ ਉਹਨਾਂ ਦੀ ਇੱਕ ਬਹੁਤ ਵੱਡੀ ਵਿਸ਼ਾਲ ਕੋਠੀ ਸੀ ਤੇ ਉਸ ਕੋਠੀ ਦੇ ਵਿੱਚੋਂ ਜੋ ਪੜੋਸੀ ਸਨ, ਉਹਨਾਂ ਨੇ ਫੋਨ ਕੀਤਾ ਕਿ ਇੱਕ ਮਾਤਾ ਜੀ ਇੱਥੇ ਰਹਿੰਦੇ ਨੇ, ਤੁਸੀਂ ਉਸ ਮਾਤਾ ਜੀ ਨੂੰ ਆ ਕੇ ਬਿਰਧ ਆਸ਼ਰਮ ਦੇ ਵਿੱਚ ਲੈ ਜਾਓ। ਜਦੋਂ ਉਹ ਆਏ, ਉਹਨਾਂ ਨੇ ਪੁੱਛਿਆ, ਵੇਖਿਆ ਵੀ ਇਹ ਕੋਠੀ ਕਿਸ ਦੀ ਹੈ? ਕਹਿਣ ਲੱਗੇ, ਕੋਠੀ ਤਾਂ ਮਾਤਾ ਦੀ ਹੈ। ਤੇ ਉਸ ਦਾ ਕਮਰਾ ਇੱਕ ਜਿਸ ਦੇ ਵਿੱਚ ਸਫਾਈ ਨਹੀਂ ਸੀ, ਲੱਕੜਾਂ ਵਗੈਰਾ ਪਈਆਂ ਸਨ ਤੇ ਉਹਦੇ ਵਿੱਚ ਉਸ ਦਾ ਨਿਵਾਸ ਸੀ। ਪੁੱਛਣ ਤੇ ਸਾਰੀ ਗੱਲ ਦਾ ਪਤਾ ਚੱਲਿਆ, ਇੱਕ ਪੁੱਤ ਹੈ ਜੋ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ। ਤੇ ਉਹਨਾਂ ਕਿਹਾ, ਜੀ ਅਸੀਂ ਇਸ ਦੇ ਪੁੱਤ ਨਾਲ ਫੋਨ ਤੇ ਗੱਲ ਕਰਨਾ ਚਾਹਾਂਗੇ। ਤਾਂ ਪੜੋਸੀਆਂ ਨੇ ਨੰਬਰ ਦਿੱਤਾ ਤੇ ਗੱਲ ਕੀਤੀ। ਤਾਂ ਉਸ ਨੇ ਕਿਹਾ, ਜੀ ਠੀਕ ਹੈ, ਤੁਸੀਂ ਮਾਤਾ ਜੀ ਨੂੰ ਬਿਰਧ ਆਸ਼ਰਮ ਦੇ ਵਿੱਚ ਲੈ ਜਾਓ। ਤਾਂ ਫਿਰ ਉਹਨਾਂ ਪੁੱਛਿਆ, ਇਸ ਦੀ ਕੋਈ ਧੀ ਵੀ ਹੈ? ਤਾਂ ਉਹਨਾਂ ਨੇ ਕਿਹਾ, ਭਈ ਹਾਂ, ਇਸ ਦੀ ਧੀ ਵੀ ਹੈ, ਇਸ ਦੀ ਬੇਟੀ ਵੀ ਹੈ ਔਰ ਬਹੁਤ ਵੱਡੀ ਅਫਸਰ ਹੈ, ਲਾਲ ਬੱਤੀ ਵਾਲੀ ਗੱਡੀ ਉਸ ਨੂੰ ਮਿਲੀ ਹੋਈ ਹੈ। ਤਾਂ ਕਹਿਣ ਲੱਗੇ, ਭਈ ਜੇ ਪੁੱਤ ਕਪੁੱਤ ਹੋ ਜਾਂਦੇ ਨੇ ਤੇ ਧੀਆਂ ਕਦੇ ਧੀਆਂ ਨਹੀਂ ਹੋਇਆ ਕਰਦੀਆਂ, ਧੀਆਂ ਤਾਂ ਮਾਪਿਆਂ ਦੀ ਆਨ, ਮਾਨ ਤੇ ਸ਼ਾਨ ਹੋਇਆ ਕਰਦੀਆਂ ਨੇ, ਇਸ ਲਈ ਅਸੀਂ ਉਸ ਧੀ ਦੇ ਨਾਲ ਵੀ ਗੱਲ ਕਰਨਾ ਚਾਹਾਂਗੇ। ਤਾਂ ਫਿਰ ਉਹਨਾਂ ਨੇ ਧੀ ਦਾ ਨੰਬਰ ਮਿਲਾਇਆ ਅਤੇ ਉਸ ਨੂੰ ਕਿਹਾ, ਭਈ ਆ ਤੇਰੀ ਮਾਤਾ ਬਿਰਧ ਹੈ ਤੇ ਕੀ ਇਸ ਨੂੰ ਅਸੀਂ ਬਿਰਧ ਆਸ਼ਰਮ ਦੇ ਵਿੱਚ ਲੈ ਜਾਈਏ?
ਤਾਂ ਉਹ ਕਹਿਣ ਲੱਗੇ, ਜੀ ਲੈ ਜਾਓ। ਤਾਂ ਉਹਨਾਂ ਨੇ ਕਿਹਾ, ਜੀ ਇਸ ਤਰ੍ਹਾਂ ਨਹੀਂ, ਸਾਨੂੰ ਪੇਪਰ ਵਰਕ ਕਰਨਾ ਪੈਂਦਾ ਹੈ, ਤਾਂ ਤੁਸੀਂ ਇੱਥੇ ਆ ਜਾਓ। ਤਾਂ ਉਹ ਆਪਣੀ ਗੱਡੀ ਲੈ ਕੇ, ਲਾਲ ਬੱਤੀ ਵਾਲੀ ਗੱਡੀ ਲੈ ਕੇ ਉਹ ਆ ਗਈ ਅਤੇ ਉਸ ਨੇ ਨਹੀਂ ਦੇਖਿਆ ਮਾਤਾ ਕਿਹੜੀ ਗੱਡੀ ਦੇ ਵਿੱਚ ਬੈਠੀ ਹੈ, ਉਸ ਵੱਲ ਨਜ਼ਰ ਭਰ ਕੇ ਤੱਕਿਆ ਹੀ ਨਹੀਂ। ਉਹ ਜਿਹੜੇ ਕਾਗਜ਼ ਲੈ ਕੇ ਖੜੇ ਸਨ, ਉਹ ਕਾਰ ਦੀ ਬੋਨਟ ਦੇ ਉੱਪਰ ਰੱਖ ਕੇ ਉਸਨੇ ਸਾਈਨ ਕਰਕੇ ਦੇ ਦਿੱਤੇ ਤੇ ਆਖਿਆ, ਲੈ ਜਾਓ। ਤਾਂ ਅੱਜ ਕੱਲ੍ਹ ਦੇ ਜਿਹੜੇ ਇਹ ਨੌਜਵਾਨ ਬੱਚੇ ਨੇ, ਇਹ ਆਪਣੇ ਮਾਪਿਆਂ ਦੇ ਵੱਲੋਂ, ਆਪਣੇ ਬਜ਼ੁਰਗਾਂ ਦੇ ਵੱਲੋਂ ਮੂੰਹ ਮੋੜਦੇ ਚਲੇ ਜਾ ਰਹੇ ਨੇ। ਇਸ ਲਈ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਗਰਬ ਨਾ ਕੀਜੀਏ, ਰੰਕ ਨਾ ਹਸੀਏ ਕੋਏ, ਅਜੋ ਸੋ ਨਾਉ ਸਮੁੰਦ ਮੈਂ ਕਿਆ ਜਾਣੋ ਕਿਆ ਹੋਏ। ਅੱਜ ਜਿਹੜੇ ਬਜ਼ੁਰਗਾਂ ਦੀ ਸੇਵਾ ਨਹੀਂ ਕਰ ਰਹੇ, ਕੱਲ੍ਹ ਨੂੰ ਉਹਨਾਂ ਨਾਲ ਵੀ ਇਹ ਕੁਛ ਹੀ ਹੋਵੇਗਾ। ਇਸ ਲਈ ਐ ਨੌਜਵਾਨਾਂ, ਖਬਰਦਾਰ, ਇਹ ਜਿਹੀ ਗਲਤੀ ਨਾ ਕਰ ਜੋ ਆਪਣੇ ਬਜ਼ੁਰਗਾਂ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਕੇ ਆ ਜਾਵੇਂ ਤੇ ਸੇਵਾ ਵੱਲੋਂ ਤੂੰ ਮੂੰਹ ਮੋੜ ਲਵੇਂ। ਸਾਡੇ ਦੇਸ਼ ਦੇ ਵਿੱਚ ਸਿੱਖ ਧਰਮ ਦੇ ਵਿੱਚ ਇੱਕ ਕਰਮ ਸਿੰਘ ਹਿਸਟੋਰੀਅਨ ਹੋਏ ਨੇ। ਸੰਗਤ ਜੀਓ, ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ, ਉਹਦੇ ਵਿੱਚ ਪੜ੍ਹਦੇ ਸਨ ਤੇ ਬੀਏ ਦੇ ਜਿਹੜੇ ਪੇਪਰ ਸਨ, ਉਹਨਾਂ ਨੂੰ ਸਿਰਫ 2 ਮਹੀਨੇ ਰਹਿ ਗਏ ਸੀ ਤੇ ਉਹਨਾਂ ਦੇ ਅੰਦਰ ਇੱਕ ਲਗਨ ਪੈਦਾ ਹੋਇਆ, ਇੱਕ ਉਹਨਾਂ ਦੇ ਅੰਦਰ ਚਾਅ ਪੈਦਾ ਹੋਇਆ ਕਿ ਉਹ ਸਿੱਖੀ ਦਾ ਇਤਿਹਾਸ ਲਿਖੇਗਾ। ਤਾਂ ਸਾਰਿਆਂ ਨੇ, ਮਾਂ ਪਿਓ ਨੇ, ਮਿੱਤਰਾਂ ਦੋਸਤਾਂ ਨੇ ਕਿਹਾ ਕਿ ਭਈ 2 ਮਹੀਨੇ ਦੀ ਗੱਲ ਹੈ, ਤੂੰ 2 ਮਹੀਨੇ ਬਾਅਦ ਚਲਾ ਜਾਵੀਂ। ਕਹਿਣ ਲੱਗਾ, ਨਹੀਂ, 2 ਮਹੀਨਿਆਂ ਦੇ ਵਿੱਚ ਉਹ ਸਿੱਖ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਉੱਠਦੇ ਬੈਠਦੇ ਸਨ, ਉਹ ਚਲਾਣਾ ਕਰ ਜਾਣਗੇ ਤੇ ਬਹੁਤ ਵੱਡਾ ਇੱਕ ਕੌਮ ਦਾ ਜਿਹੜਾ ਇਤਿਹਾਸ ਦਾ ਹਿੱਸਾ ਹੈ, ਉਹ ਜਿਹੜਾ ਗੁੱਲ ਹੋ ਜਾਵੇਗਾ। ਮੈਂ ਉਹਨਾਂ ਬਜ਼ੁਰਗਾਂ ਨੂੰ ਵੀ ਮਿਲਣਾ ਚਾਹੁੰਦਾ ਹਾਂ। ਤਾਂ ਬਜ਼ੁਰਗਾਂ ਦੇ ਕੋਲ ਬੈਠ ਜਾਂਦੇ ਸਨ, ਬਜ਼ੁਰਗਾਂ ਦੇ ਦਿਲ ਦੀ ਗੱਲ ਦਾ ਹਾਲ ਉਹ ਜਾਣਦੇ ਸਨ ਤੇ ਉਹਨਾਂ ਦੇ ਕੋਲ ਬੈਠ ਕੇ ਇਤਿਹਾਸ ਹੌਲੀ ਹੌਲੀ ਲਿਖਦੇ ਰਹਿੰਦੇ ਸਨ। ਜਦੋਂ ਕਦੇ ਉਹਨਾਂ ਨੂੰ ਇਹ ਪਤਾ ਚੱਲਦਾ ਕਿ ਉਹ ਫਲਾਣੇ ਬਜ਼ੁਰਗ ਦੀ ਮੌਤ ਹੋ ਗਈ, ਜਿਨ੍ਹਾਂ ਦੇ ਨਾਲ ਉਹਨਾਂ ਦਾ ਸੰਬੰਧ ਵੀ ਨਹੀਂ ਸੀ, ਤਾਂ ਬੜੇ ਬੜੇ ਦਿਨ ਉਹ ਆਵਾਜ਼ਾਰ ਰਹਿੰਦੇ ਸਨ। ਉਹਨਾਂ ਦੀ ਅੱਖਾਂ ਦੇ ਵਿੱਚੋਂ ਆਂਸੂ ਵਹਿੰਦੇ ਰਹਿੰਦੇ ਸਨ। ਕਿਸੇ ਨੇ ਪੁੱਛਿਆ, ਕਿਉਂ ਬਈ? ਲੋਕ ਤਾਂ ਤਾਂ ਰੋਂਦੇ ਨੇ ਕੋਈ ਬੱਚਾ ਮਰ ਜਾਏ, ਲੋਕ ਤਾਂ ਰੋਂਦੇ ਨੇ ਜੇ ਕੋਈ ਬਜ਼ੁਰਗ ਮਰ ਜਾਏ, ਪਰ ਤੂੰ ਤਾਂ ਜਿਹੜੇ ਲੋਕ ਨੇ ਉਹ ਤਾਂ ਤਾਂ ਰੋਂਦੇ ਨੇ ਜੇਕਰ ਉਹਨਾਂ ਦਾ ਕੋਈ ਨੌਜਵਾਨ ਮਰ ਜਾਏ, ਪਰ ਤੂੰ ਇੱਕ ਬਜ਼ੁਰਗ ਦੇ ਮਰਨ ਤੇ ਰੁਦਨ ਕਰਦਾ ਹੈ, ਇਸ ਦਾ ਕਾਰਨ ਕੀ ਹੈ? ਤਾਂ ਉਦੋਂ ਉਸਨੇ ਕਿਹਾ ਕਿ ਜਿਹੜਾ ਬਜ਼ੁਰਗ ਹੈ ਨਾ, ਉਹ ਕੇਵਲ ਮਰਿਆ ਨਹੀਂ, ਉਹ ਆਪਣੇ ਨਾਲ 60, 70, 80 ਸਾਲ ਦਾ ਤਜਰਬਾ 80 ਸਾਲ ਦਾ ਇਤਿਹਾਸ ਵੀ ਲੈ ਕੇ ਚਲਾ ਗਿਆ। ਬਜ਼ੁਰਗ ਤਾਂ ਦੇਸ਼ ਦੀ ਆਨ, ਮਾਨ ਤੇ ਸ਼ਾਨ ਹੋਇਆ ਕਰਦੇ ਨੇ। ਬਜ਼ੁਰਗ ਤਾਂ ਇਹ ਦੇਸ਼ ਦਾ ਅਤੇ ਕੌਮ ਦਾ ਸਰਮਾਇਆ ਹੋਇਆ ਕਰਦੇ ਨੇ। ਇਸ ਵਾਸਤੇ ਮੇਰੇ ਦਿਲ ਨੂੰ ਠੇਸ ਪਹੁੰਚ ਗਈ ਹੈ। ਤਾਂ ਇਸ ਲਈ ਅਸੀਂ ਸਮਾਜ ਦੇ ਵਿੱਚ ਰਹਿਣਾ ਹੈ। ਸਾਧ ਸੰਗਤ ਜੀ, ਇਹ ਭਗਤ ਪੂਰਨ ਸਿੰਘ ਦਾ ਨਾਮ ਆਪ ਨੇ ਸੁਣਿਆ ਹੋਵੇਗਾ। ਤਾਂ ਇਸ ਵਕਤ ਭਗਤ ਪੂਰਨ ਸਿੰਘ ਤਾਂ ਨਹੀਂ ਹਨ, ਡਾਕਟਰ ਇੰਦਰਜੀਤ ਕੌਰ ਹੈ। ਕਹਿਣ ਲੱਗੇ ਵੀ ਸਾਡੇ ਕੋਲ ਐਸੇ ਐਸੇ ਲੋਕ ਮਰੀਜ਼ ਛੱਡ ਜਾਂਦੇ ਨੇ, ਐਸੇ ਐਸੇ ਬਜ਼ੁਰਗ ਛੱਡ ਜਾਂਦੇ ਨੇ ਕਿ ਜਦੋਂ ਉਹਨਾਂ ਦੀ ਮੌਤ ਹੁੰਦੀ ਹੈ ਤਾਂ ਅਸੀਂ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਸੂਚਿਤ ਕਰਦੇ ਹਾਂ ਕਿ ਤੁਹਾਡੇ ਬਜ਼ੁਰਗ ਦੀ ਮੌਤ ਹੋ ਚੁੱਕੀ ਹੈ। ਤਾਂ ਹੈਰਾਨੀ ਇਸ ਗੱਲ ਦੀ ਹੁੰਦੀ ਹੈ, 50-50 ਲੱਖ ਦੀਆਂ ਗੱਡੀਆਂ ਤੋਂ ਉਦੋਂ ਉਤਰਦੇ ਹੋਏ ਦਿਖਾਈ ਦਿੰਦੇ ਨੇ, ਕਰੋੜ ਕਰੋੜ ਦੀ ਗੱਡੀ ਤੋਂ ਉਤਰਦੇ ਹੋਏ ਦਿਖਾਈ ਦਿੰਦੇ ਨੇ, ਤੇ ਪਰ ਇੱਕ ਬਜ਼ੁਰਗ ਵਾਸਤੇ ਉਹਨਾਂ ਦੇ ਘਰ ਦੇ ਵਿੱਚ ਕੋਈ ਥਾਂ ਨਹੀਂ ਹੈ। ਤਾਂ ਇਹ ਇੱਕ ਮੰਦਭਾਗੀ ਘਟਨਾਵਾਂ ਹੋ ਰਹੀਆਂ ਹਨ। ਤੇ ਵਾਹਿਗੁਰੂ ਦੇ ਨਾਲ ਜੁੜਨਾ ਹੈ ਤਾਂ ਉਹ ਸੰਸਾਰ ਦੇ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ ਜੁੜਿਆ ਜਾ ਸਕਦਾ ਹੈ। ਸਾਨੂੰ ਕਿਧਰੇ ਜਾਣ ਦੀ ਲੋੜ ਨਹੀਂ ਤੇ ਸਾਡੇ ਬਜ਼ੁਰਗਾਂ ਨੂੰ ਕਿਧਰੇ ਬਿਰਧ ਆਸ਼ਰਮ ਦੇ ਵਿੱਚ ਛੱਡਣ ਦੀ ਲੋੜ ਨਹੀਂ ਹੈ। ਤੇ ਜਿਸ ਅੱਗੇ ਸਭ ਨਿਮਾਣੇ, ਇੱਕ ਦਿਨ ਐਸਾ ਆ ਜਾਵੇਗਾ, ਜਿਹੜੇ ਵੱਡੇ ਵੱਡੇ ਖੂੰਖਾਰ ਤੇ ਅਹੰਕਾਰੀ ਬੰਦੇ ਨੇ, ਉਹਨਾਂ ਨੂੰ ਵੀ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਝੁਕਣਾ ਪਵੇਗਾ। ਤੇ ਉਹਨਾਂ ਨੂੰ ਝੁਕਣਾ ਪੈਂਦਾ ਹੈ, ਕਿਉਂਕਿ ਧਰਤੀ ਉੱਪਰ ਕੋਟ ਗੜ ਕੇਤੀ ਗਈ ਵਜਾਏ, ਜੋ ਆਸਮਾਨ ਨਾ ਮਾਵਨੀ ਤਿਨ ਨੱਕ ਨੱਥਾਂ ਪਾਏ। ਫਿਰ ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਸੱਜਣ ਕੌਣ ਹੈ? ਵਾਹਿਗੁਰੂ। ਉਹ ਸਾਡਾ ਮਿੱਤਰ ਵੀ ਹੈ, ਉਹ ਸਾਡਾ ਦੋਸਤ ਵੀ ਹੈ। ਜੇ ਅਸੀਂ ਉਸ ਦੇ ਦਾਵਣ ਕਹੀਏ, ਪੱਲੇ ਦੇ ਨਾਲ ਲੱਗ ਜਾਈਏ, ਉਸੇ ਦਾ ਆਸਰਾ ਅਸੀਂ ਗ੍ਰਹਿਣ ਕਰੀਏ, ਤਾਂ ਫਿਰ ਕੋਈ ਵਿਸ਼ੇ ਵਿਕਾਰ ਆਦਿਕ ਸਾਨੂੰ ਬੰਨ੍ਹ ਨਹੀਂ ਸਕਦੇ। ਕਿਉਂਕਿ ਜੇ ਅਸੀਂ ਉਹਨਾਂ ਦਾ ਪੱਲਾ ਪਕੜਾਂਗੇ, ਜਿਸ ਤਰ੍ਹਾਂ ਕਿ ਪੱਲਾ ਪਕੜਿਆ ਸੀ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਹਨਾਂ 52 ਰਾਜਿਆਂ ਨੇ, ਤੇ ਮੇਰੇ ਪਾਤਸ਼ਾਹ ਨੇ ਉੱਥੇ ਜੋ ਕਹੇ ਉਹ ਇਤਿਹਾਸ ਦੇ ਬੋਲ ਨੇ, ਜੋ ਨਰ ਆਰਤ ਕਹੇ ਇੱਕ ਬੇਰਾ, ਸ੍ਰੀ ਹਰਗੋਬਿੰਦ ਮੈਂ ਅਬ ਤੇਰਾ, ਕਿਆ ਗਿਣਤੀ ਹੈ ਇਹਾਂ ਬਚਾਵਨ, ਨਿਕਟ ਨਾ ਦੇਉ ਦੂਤ ਜਮ ਆਵਨ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਿਹਾ ਵੀ ਕਰਾਇਆ। ਤੇ ਇਹ ਸਤਿਗੁਰ ਪਾਤਸ਼ਾਹ ਜੀ ਬੰਦੀ ਛੋੜ ਹਨ, ਉਹ ਸਾਨੂੰ ਸੰਸਾਰ ਦੇ ਬੰਧਨਾਂ ਤੋਂ ਵੀ ਮੁਕਤ ਕਰ ਲੈਂਦੇ ਨੇ ਤੇ ਸਾਨੂੰ ਜਮਾਂ ਤੇ ਵਿਸ਼ਿਆਂ ਵਿਕਾਰਾਂ ਦੇ ਬੰਧਨਾਂ ਤੋਂ ਵੀ ਆਜ਼ਾਦ ਕਰਾ ਲੈਂਦੇ ਹਨ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਇੱਕ ਤਾਂ ਇਹ ਧਨ ਹੈ ਸੰਸਾਰ ਦਾ, ਸੰਸਾਰ ਦਾ ਧਨ ਅਸੀਂ ਇਕੱਠਾ ਕਰਦੇ ਹਾਂ, ਤੇ ਇਕੱਠਾ ਕਰਦਿਆਂ ਕਰਦਿਆਂ ਜਦੋਂ ਸਾਡੇ ਕੋਲ ਬਹੁਤ ਸਾਰਾ ਧਨ ਇਕੱਠਾ ਹੋ ਜਾਂਦਾ ਹੈ, ਫਿਰ ਸਾਡੇ ਧਨ ਨੂੰ ਡਾਕੂ ਵੀ ਲੈ ਜਾਂਦੇ ਨੇ, ਚੋਰ ਚੋਰੀ ਕਰਕੇ ਲੈ ਜਾਂਦੇ ਨੇ। ਪਰ ਪਾਤਸ਼ਾਹ ਕਹਿੰਦੇ ਨੇ, ਇੱਥੇ ਵਾਹਿਗੁਰੂ ਨਾਮ ਧਨ ਦਾ ਤੂੰ ਇਕੱਠ ਕਦੇ ਨਹੀਂ ਕੀਤਾ। ਜੇ ਵਾਹਿਗੁਰੂ ਨਾਮ ਧਨ ਨੂੰ ਜੋੜੇ ਤਾਂ ਜਿਹੜਾ ਚੋਰ ਹੈ ਉਹ ਚੋਰੀ ਨਹੀਂ ਕਰ ਸਕਦਾ ਤੇ ਅੱਗ ਉਸ ਨੂੰ ਸਾੜ ਨਹੀਂ ਸਕਦੀ। ਹਮਰਾ ਧਨ ਮਾਧੋ ਗੋਬਿੰਦ ਧਰਨੀ ਧਰ, ਇਹ ਸਾਰ ਧਨ ਕਹੀਏ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਈਏ। ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ। ਸਾਰੇ ਰੰਗ ਦੁੱਖ ਦੇ, ਸੁੱਖ ਦੇ, ਗਰੀਬੀ ਦੇ, ਅਮੀਰੀ ਦੇ, ਖੇੜੇ ਦੇ, ਮੁਰਝਾਉਣ ਦੇ, ਜਨਮ ਦੇ, ਮਰਨ ਦੇ, ਇਹ ਸਾਰੇ ਰੰਗ ਵਾਹਿਗੁਰੂ ਦੇ ਹਨ। ਤੇ ਮਨ ਭਾਵਨ, ਜਿਹੜੇ ਪ੍ਰਭੂ ਦੇ ਭਾਣੇ ਵਿੱਚ ਰਹਿੰਦੇ ਨੇ, ਫਿਰ ਉਹਨਾਂ ਨੂੰ ਇਹ ਸਾਰੇ ਰੰਗ ਵਾਹਿਗੁਰੂ ਦੇ ਚੰਗੇ ਲੱਗਦੇ ਹਨ। ਉਹ ਵਾਹਿਗੁਰੂ ਦੀ ਰਜ਼ਾ ਵਿੱਚ ਰਹਿੰਦੇ ਹਨ। ਜੋ ਹਰਿ ਲੋੜੇ ਸੋ ਕਰੇ ਸੋਈ ਜੀ ਕਰਾਨ। ਜੋ ਵਾਹਿਗੁਰੂ ਜੀ ਨੂੰ ਲੋੜਦਾ ਹੈ, ਜੋ ਵਾਹਿਗੁਰੂ ਨੂੰ ਚਾਹੁੰਦਾ ਹੈ, ਜੋ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਤੇ ਉਹ ਇਹ ਮੰਨ ਲੈਂਦਾ ਹੈ ਕਿ ਜੋ ਵਾਹਿਗੁਰੂ ਕਰਦਾ ਹੈ, ਇਹ ਜੀਵ ਉਹੀ ਕੁਝ ਕਰਦੇ ਹਨ। ਕਾਠ ਕੀ ਪੁਤਰੀ, ਕਾਠ ਕੀ ਪੁਤਲੀ ਕਿਆ ਕਰੇ, ਖਿਲਾਵਨ ਹਾਰੋ ਜਾਣੇ। ਜਿਵੇਂ ਉਹ ਬਾਜੀਗਰ ਹੁੰਦਾ ਨਾ, ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਏਕ ਦਿਖਲਾਈ। ਉਹ ਕਠਪੁਤਲੀਆਂ ਨੂੰ ਜਿਵੇਂ ਜਿਵੇਂ ਨਚਾਉਂਦਾ ਹੈ, ਉਵੇਂ ਉਵੇਂ ਕਠਪੁਤਲੀਆਂ ਨੱਚਦੀਆਂ ਨੇ। ਇੱਕ ਵਾਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਪੁੱਛਿਆ ਸੀ ਨਾ ਭਾਈ ਬਚਿੱਤਰ ਸਿੰਘ ਜੀ ਤੋਂ, ਭਾਈ ਉਦੇ ਸਿੰਘ ਜੀ ਤੋਂ, ਤੁਸੀਂ ਦੱਸੋ ਭਾਈ, ਉਹ ਜਿਹੜਾ ਦੁਨੀ ਚੰਦ ਹੈ, ਉਹ ਤੇ ਨੱਠ ਗਿਆ ਵੇ, ਤੁਸੀਂ? ਕਹਿਣ ਲੱਗੇ, ਪਾਤਸ਼ਾਹ, ਅਸੀਂ ਤੁਹਾਡੀਆਂ ਕਠਪੁਤਲੀਆਂ ਹਾਂ, ਸਾਨੂੰ ਭਾਵੇਂ ਤਾਂ ਖੰਡੇ ਦੀ ਧਾਰ ਤੇ ਨਚਾ ਲੈ, ਅਸੀਂ ਨੱਚਾਂਗੇ, ਤੇ ਭਾਵੇਂ ਤੁਸੀਂ ਸਾਨੂੰ ਰਬਾਬ ਦੀ ਤਾਰ ਦੇ ਉੱਪਰ ਨਚਾ ਲਵੋ, ਅਸੀਂ ਤਾਂ ਤੁਹਾਡੇ ਨਚਾਏ ਹੋਏ ਨੱਚਦੇ ਰਹਾਂਗੇ, ਕਿਉਂਕਿ ਪ੍ਰਭ ਡੋਰੀ ਹਾਥ ਤੁਮਾਰੇ, ਜੈ ਖਿੰਚੇ ਤੈ ਜਾਈਏ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ। ਜਿਨ੍ਹਾਂ ਨੂੰ ਪ੍ਰਭੂ ਨੇ, ਗੁਰੂ ਨੇ ਆਪਣਾ ਬਣਾ ਲਿਆ ਹੈ, ਉਹ ਧੰਨਤਾ ਦੇ ਯੋਗ ਨੇ, ਉਹਨਾਂ ਨੂੰ ਰੱਬ ਦੀ ਦਰਗਾਹ ਦੇ ਵਿੱਚ ਸ਼ਾਬਾਸ਼ੇ ਮਿਲਦੇ ਨੇ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣਾ ਬਣਾਇਆ ਹੈ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ, ਤੇ ਉਹਨਾਂ ਨੂੰ ਅੱਜ ਵੀ ਰੱਬੀ ਦਰਗਾਹ ਦੇ ਵਿੱਚੋਂ ਸ਼ਾਬਾਸ਼ੀ ਮਿਲ ਰਹੀ ਹੈ। ਤੇ ਇਸ ਤਰ੍ਹਾਂ ਅਸੀਂ ਵੀ ਜੇਕਰ ਉਹਨਾਂ ਦੇ ਵਾਹਿਗੁਰੂ ਜੀ ਦੇ ਬਣ ਜਾਈਏ ਤਾਂ ਸਾਨੂੰ ਵੀ ਸ਼ਾਬਾਸ਼ੀ ਮਿਲ ਸਕਦੀ ਹੈ। ਆਪਣ ਲਿਆ ਜੇ ਮਿਲੇ ਵਿਛੜ ਕਿਉ ਰੋਵਨ। ਜੇਕਰ ਆਪਣਾ ਲਿਆ ਹੋਇਆ, ਆਪਣਾ ਪ੍ਰਾਪਤ ਕੀਤਾ ਹੋਇਆ, ਆਪਣੇ ਯਤਨਾਂ ਦਾ ਸਦਕਾ ਵਾਹਿਗੁਰੂ ਮਿਲ ਜਾਵੇ ਤਾਂ ਫਿਰ ਇਹ ਸਾਰੇ ਵਿਛੜ ਕੇ ਕਿਉਂ ਰੋਵਣ?
ਭਾਵ ਕੀ ਆਪਣੇ ਯਤਨਾਂ ਦੇ ਨਾਲ ਨਹੀਂ, ਅਰਦਾਸਾਂ ਤੇ ਬੇਨਤੀਆਂ ਦੇ ਨਾਲ ਉਹ ਵਾਹਿਗੁਰੂ ਪਰਮਾਤਮਾ ਮਿਲਦਾ ਹੈ। ਜਿਹੜੇ ਨਹੀਂ ਮਿਲਦੇ, ਜਿਹੜੇ ਵਿਛੜ ਕੇ ਰਹਿੰਦੇ ਨੇ, ਉਹ ਇਸ ਸੰਸਾਰ ਦੇ ਵਿੱਚ ਰੋਂਦੇ ਨੇ। ਬੜੇ ਬੜੇ ਰੋਏ, ਸਹੰਸਰ ਦਾਨ ਦੇ ਇੰਦਰ ਰਵਾਇਆ, ਪਰਸਰਾਮ ਰੋਵੇ ਘਰ ਆਇਆ। ਇਹ ਸਾਰੀ ਜ਼ਿੰਦਗੀ ਰੋਂਦੇ ਰਹੇ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ, ਜਿਨ੍ਹਾਂ ਨੂੰ ਸਾਧੂ ਕਹੀਏ ਗੁਰੂ, ਗੁਰੂ ਦਾ ਸੰਗ ਪ੍ਰਾਪਤ ਹੋ ਗਿਆ ਹੈ, ਉਹਨਾਂ ਨੇ ਵਾਹਿਗੁਰੂ ਪਰਮਾਤਮਾ ਦੇ ਨਾਮ ਰੰਗ ਦਾ ਆਨੰਦ ਮਾਣਿਆ ਹੈ। ਇਹ ਆਨੰਦ ਗੁਰੂ ਦੇ ਕੋਲੋਂ ਮਿਲਦਾ ਹੈ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੇ ਭਾਗ ਮਥਨ। ਸਤਿਗੁਰ ਪਾਤਸ਼ਾਹ ਜੀ ਆਖਦੇ, ਜੇਠ ਦਾ ਮਹੀਨੇ ਵਿੱਚ ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਜਪਿਆ ਹੈ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਨੰਦ ਹੀ ਆਨੰਦ ਆ ਗਿਆ ਹੈ। ਤੇ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਆਨੰਦ ਆ ਗਿਆ ਹੈ, ਸਾਧ ਸੰਗਤ ਜੀ, ਮੁੜ ਕੇ ਉਹ ਸੰਸਾਰ ਦੇ ਦੁੱਖਾਂ ਕਰਕੇ ਰੋਂਦੇ ਅਤੇ ਬਿਰਲਾਪ ਨਹੀਂ ਕਰਦੇ। ਉਹ ਹਰ ਦੁੱਖ ਸੁੱਖ ਨੂੰ, ਗਰੀਬੀ ਅਮੀਰੀ ਨੂੰ, ਖੇੜੇ ਤੇ ਮੁਰਝਾਉਣ ਨੂੰ, ਜਨਮ ਅਤੇ ਮਰਨ ਨੂੰ ਰੱਬ ਦੀਆਂ ਦਾਤਾਂ ਸਮਝ ਕੇ ਤੇ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹਿੰਦੇ ਹਨ। ਸਾਧ ਸੰਗਤ ਜੀ, ਇਹ ਸੰਖੇਪ ਦੇ ਵਿੱਚ ਜੇਠ ਦੇ ਮਹੀਨੇ ਦੀ ਵਿਆਖਿਆ ਕੀਤੀ ਹੈ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤ।